ਹਾਂ ਬਾਈ, ਹੁਣ ਆਪਾਂ ਮੰਡੀ 'ਚ ਗੇੜਾ ਦਿੰਨੇ ਆਗੇ ਕਿੱਦਾਂ ਕਿੱਦਾਂ ਦਾ ਮਾਲ ਆਇਆ ਹੋਇਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ, ਕੀ ਪਿੰਡ ਆ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਬੋਲਾ ਅੱਗੇ ਕਰ, ਕਰ ਲੈ, ਕਰ ਲਾ।
ਲੈ ਵੀ ਬਾਈ ਸੰਗੀ ਜਾਂਦਾ ਗਾ। ਕਿੱਥੋਂ ਆਏ ਹੋ ਬਾਈ ਜੀ?
ਲਹਿਰੇ ਮੁਹੱਬਤ ਤੋਂ ਜੀ।
ਲਹਿਰੇ ਮੁਹੱਬਤ ਤੋਂ।
ਹਾਂਜੀ।
ਠੀਕ ਆ ਬਾਈ ਜੀ, ਕਿੰਨਾ ਮਾਲ ਲੈ ਕੇ ਆਏ ਬਾਈ ਜੀ?
ਹੋਣਗੀਆਂ 50 ਤੋਂ ਉੱਤੇ ਬੱਕਰੀਆਂ।
ਲੈ ਵੀ 50 ਤੋਂ ਉੱਤੇ ਮਾਲ ਲੈ ਕੇ ਆਇਆ ਹੈਗਾ ਬਾਈ। ਦਿਖਾਈਏ ਬਾਈ ਜੀ ਬੱਕਰੀਆਂ।
ਆ ਦੇਖ ਲਓ
ਲੈ ਬਾਈ, ਦਿਖਾਇਓ ਫਿਰ। ਲੈ ਵੀ ਕੱਲੀ ਕੱਲੀ ਫੜ ਫੜ ਕੇ ਦਿਖਾਈ ਚੱਲਿਓ। ਲੈ ਬਾਈ, ਕਿੰਨੇ ਦੰਦ ਆ ਬਾਈ ਜੀ?
ਅੱਠ ਦੰਦ।
ਲੈ ਵੀ ਅੱਠ ਦੰਦ ਫਰੈਸ਼ ਆ ਗਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਥਣ ਲੇਵੇ ਵੀ। ਤੇ ਬਾਈ ਗੱਭਣ ਆ ਕਿ ਜਾਂ ਸੂਈ ਹੈ?
ਸੂਈ ਵੀ ਆ ਬਾਈ।
ਸੂਈ ਹੈ। ਆ ਬੱਚਾ ਲੈ ਵੀ।
ਦੋ ਬੱਚੇ।
ਬੱਚਾ ਵੀ ਕੁਆਲਿਟੀ ਦਾ ਹੈਗਾ ਪੂਰਾ। ਬੱਕਰਾ ਹੈਗਾ ਬਾਈ ਜੀ?
ਦੋਨੇ ਬੱਕਰੀ ਹੈ ਜੀ।
ਲੈ ਵੀ ਦੋਨੇ ਬੱਕਰੀ ਨੇਗੇ। ਤੇ ਲਓ ਵੀ ਇੱਕ ਤਾਂ ਇਹ ਆ ਗਿਆ ਡੱਬੇ ਕਲਰ ਚ, ਤੇ ਇੱਕ ਆ ਲੋਹੇ ਚ ਆ ਗਿਆ। ਲੈ ਵੀ ਬਾਕੀ ਦੇਖ ਸਕਦੇ ਹੋਗੇ। ਤੇ ਕੀ ਬਾਈ ਪ੍ਰਾਈਸ ਰੱਖਿਆ ਇਹਦਾ?
ਵੇਚਣੀ।
ਵੇਚਣੀ ਨਹੀਂ ਹੈਗੀ, ਦਿਖਾਉਣ ਲਈ ਲੈ ਕੇ ਆਏ ਹੋ। ਠੀਕ ਹੈ, ਲੈ ਵੀ ਚੰਗੀਆਂ ਬੱਕਰੀਆਂ ਨੇ ਬਾਈਆਂ ਕੋਲ। ਤੇ ਲੈ ਵੀ ਹੋਰ ਦਿਖਾ ਦੇ ਨਾਲ। ਲੈ ਵੀ ਬੱਕਰੀਆਂ ਪੂਰੀਆਂ ਵਧੀਆ ਕੁਆਲਿਟੀ ਦੀਆਂ ਨੇਗੀਆਂ। ਲੈ ਬਾਈ, ਤੇ ਘਰੇ ਕਿੰਨੀਆਂ ਕਿ ਸਾਰੀਆਂ ਬੱਕਰੀਆਂ ਵੀ ਉਰੇ ਲੈ ਕੇ ਆਏ ਹੋ?
ਨਾਲ ਹੀ ਲਿਆਏ ਜੀ।
ਠੀਕ ਹੈ। ਲੈ ਵੀ ਨੱਕ ਨਕੋੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਲਾਲ ਅੱਖਾਂ ਦੇ ਵਿੱਚ ਹੈਗੀ। ਤੇ ਕਿਹੜਾ ਕਲਰ ਆ ਜਾਂਦਾ ਬਾਈ ਜੀ ਇਹ?
ਨਾਗਰੀ।
ਨਾਗਰੀ। ਇਹ ਵੀ ਨਾਗਰੀ। ਇਹ ਵੀ ਥਣ ਲੇਵੇ ਵੀ ਤੁਸੀਂ ਦੇਖ ਸਕਦੇ ਹੋਗੇ, ਪੂਰੀ ਵਧੀਆ। ਤੇ ਬਾਈ ਜੀ ਗੱਭਣ ਹੈ ਇਹ?
ਇਹ ਗੱਭਣ ਆ ਜੀ।
ਠੀਕ ਹੈ ਜੀ। ਲੈ ਵੀ ਗੱਭਣ ਹੈਗੀ ਵੀ। ਤੇ ਬੱਚੇ ਕਿੰਨੇ ਕੁ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਬੱਚੇ ਆ ਜੀ ਕੁਛ ਨਾਲ ਹੁੰਦੇ ਆ, ਕੁਛ ਫਿਰ ਕੁਛ ਸੂਣ ਵਾਲੀਆਂ ਹੁੰਦੀਆਂ।
ਠੀਕ ਹੈ ਜੀ।
ਕੁਛ ਸੂਣ ਵਾਲੀਆਂ, ਇਹ ਗੱਭਣਾਂ ਗੀਆਂ। ਜਿਹੜੇ ਸੂਈਆਂ ਸੀ ਉਹ ਨਾਲ ਫਿਰਦੇ ਸਾਰੇ ਬੱਚੇ।
ਠੀਕ ਹੈ ਜੀ। ਸੇਲ ਕਰਦੇ ਨੇ ਬਾਈ ਜੀ ਬੱਚੇ?
ਹਾਂ, ਕਰ ਦਿੰਦੇ ਆ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਤੇ ਦੱਸ।
78141।
ਲੈ ਬਈ ਮੋਬਾਈਲ ਨੰਬਰ ਬਾਈ ਜੀ। ਦੱਸ।
78141 17440।
ਇੱਕ ਵਾਰੀ ਹੋਰ ਬੋਲ ਦਿਓ।
78141 17440।
ਠੀਕ ਆ ਬਾਈ। ਤੇ ਪਿੰਡ ਹੈਗਾ ਲਹਿਰਾ ਮੁਹੱਬਤ ਬਾਈ ਜੀ? ਠੀਕ ਹੈ ਜੀ। ਲਓ ਬਾਈ, ਆਪਾਂ ਅੱਗੇ ਚੱਲਦੇ ਹਾਂ ਹੁਣ। ਬਾਈ ਜੀ ਆਏ ਹੋਏ ਨੇ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਹਾਂਜੀ, ਹਾਂਜੀ ਬਾਈ ਜੀ, ਤੁਸੀਂ
ਨਾਮ ਤੇ ਬਾਈ ਜੀ ਪਿੰਡ ਕੀ ਹੈਗਾ ਆਪਣਾ?
ਆਪਣਾ ਨਾਮ ਬਾਈ ਗੋਲਡੀ ਆ, ਪਿੰਡ ਆਪਣਾ ਮਹਾਰਾਜ ਆ।
ਠੀਕ ਹੈ ਜੀ।
ਰਾਮਪੁਰਾ ਫੂਲ ਕੋਲੇ।
ਠੀਕ ਹੈ ਜੀ। ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ ਬਾਈ ਜੀ?
ਬੱਕਰੀਆਂ ਬਾਈ ਆਪਣੇ ਕੋਲ 30-40 ਬੱਕਰੀਆਂ। ਉਹ ਪੱਕੀਆਂ ਘਰੇ ਰੱਖੀਆਂ ਹੋਈਆਂ, ਮਾਲ ਆਪਣੇ ਕੋਲੇ।
ਠੀਕ ਹੈ, ਵਧੀਆ ਕੁਆਲਿਟੀ ਦੇ।
ਹਾਂ, ਉਹ ਆਪਾਂ ਨਾ ਛੇਤੀ ਵੇਚ ਕੇ ਨਾ ਉਹਨਾਂ ਚੋਂ ਪਾਈਏ।
ਠੀਕ ਹੈ ਜੀ।
ਉਹ ਤਾਂ ਜਿਵੇਂ ਆਪਾਂ ਕਹਿ ਦਈਏ ਕੋਈ ਚੰਗੀ ਬੱਕਰੀ ਲਿਆਤੀ ਤਾਂ ਚੰਗੀ ਵਾਲਾ ਕੋਈ ਯਾਰ ਕੋਈ ਬਾਈ ਆਪਾਂ ਨੂੰ ਫੋਨ ਕਰ ਲੇ, ਆਪਾਂ ਵੇਚ ਦਿੰਦੇ ਆ ਘਰੋਂ।
ਠੀਕ ਹੈ ਜੀ।
ਤੇ ਮੰਡੀ ਤੇ ਵੀ ਲਿਆ ਆਉਂਦੇ, ਜਿਵੇਂ ਬੰਦੇ ਕਈ ਵਾਰ ਫੋਨ ਫਾਨ ਕਰ ਲੈਂਦੇ ਬਈ ਮੰਡੀ ਤੇ ਆਵਾਂਗੇ, ਬੱਕਰੀਆਂ ਵਿੱਚ ਪਾ ਲਿਆਉਂਦੇ ਆਪਾਂ।
ਠੀਕ ਹੈ ਜੀ।
ਹਾਂ, ਊਂ ਮੰਨ ਲਾ ਜ਼ਿਆਦਾਤਰ ਆਪਾਂ ਲੈ ਲਈਆਂ, ਵੇਚ ਲਈਆਂ, ਊਂ ਵੀ ਸਾਫ ਸੁਥਰੀਆਂ ਹੀ ਲੈ ਕੇ ਵੇਚਦੇ ਆਪਾਂ।
ਠੀਕ ਹੈ, ਵਧੀਆ ਕੰਮ ਹੈਗਾ। ਕਿੰਨਾ ਕੁ ਟਾਈਮ ਹੋ ਗਿਆ ਬਈ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਵੈਸੇ ਊਂ ਤਾਂ ਪੁਰਾਣਾ ਵੀਰੇ, ਮੈਂ ਇਹ ਕੰਮ ਜਦੋਂ ਦੀਆਂ ਮੰਡੀਆਂ ਚੱਲੀਆਂ ਉਦੋਂ ਦਾ ਹੀ ਚਲਾਇਆ।
ਠੀਕ ਹੈ, ਮਤਲਬ ਊਂ ਪਿਛਲੀ ਪੀੜ੍ਹੀ ਪਹਿਲਾਂ ਕਰਦੀ ਰਹੀ ਹੈ।
ਹਾਂ, ਤੇ ਊਂ ਮੰਨ ਲਾ ਜਿਵੇਂ ਆਪਾਂ ਘਰੇ ਸੀਗੇ ਪਹਿਲਾਂ ਵੇਚਦੇ, ਘਰੇ ਹੀ ਆ ਜਾਂਦੇ ਹੁੰਦੇ ਸੀ ਆਪਣੇ ਕੋਲੇ।
ਘਰੇ ਵੀ ਆ ਜਾਂਦੇ ਸੀ।
ਹਾਂ।
ਠੀਕ ਹੈ ਜੀ। ਬੱਚੇ ਵੀ ਸੇਲ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਹਾਂ, ਬੱਚੇ ਸੇਲ ਹੋ ਜਾਂਦੇ। ਬੱਚੇ ਤਾਂ ਬਾਈ ਜੇ ਪਹਿਲਾਂ ਫੋਨ ਫਾਨ ਕਰਿਆ ਹੋਵੇ ਫੇਰ ਮਿਲਦਾ, ਨਹੀਂ ਤਾਂ ਆਪਣੇ ਕੋਲੇ ਐਂ ਨਹੀਂ ਹੁੰਦਾ ਵੀ ਜਿਵੇਂ ਅੱਜ ਆ ਗਿਆ ਬਾਈ ਵੀ ਮਿਲ ਜੂ ਬੱਚਾ।
ਠੀਕ ਹੈ।
ਐਂ ਨਹੀਂ ਮਿਲਦਾ। ਕਈ ਵਾਰ ਜੇ ਬੰਦਾ ਪਹਿਲਾਂ ਫੋਨ ਤੇ ਗੱਲ ਕਰ ਲੇ ਬਾਈ ਯਾਰ ਵੀ ਪੱਠ ਚਾਹੀਦੀ ਹੈ, ਫੇਰ ਤਾਂ ਮਿਲ ਜਾਂਦੀ ਹੈ, ਨਹੀਂ ਤਾਂ ਫਿਰ ਬਾਈ ਫੋਨਾਂ ਫਾਨਾਂ ਵਾਲੇ ਲੈ ਜਾਂਦੇ ਆ।
ਠੀਕ ਆ ਬਾਈ।
ਹਾਂ, ਬਾਕੀ ਆਪਣੇ ਕੋਲੇ ਬੱਕਰੀਆਂ ਇਹ ਨਹੀਂ ਵੀ ਆਪਾਂ ਜਿਵੇਂ ਕਹਿੰਦੇ ਵੀ ਸਾਲ ਤੋਂ ਸਵਾ ਲਈ, ਆਓ ਤਾਂ ਸਵਾ ਲਈਆਂ ਵੀ ਸਾਲ 'ਚ ਦੋ ਵਾਰੀ।
ਠੀਕ ਹੈ ਜੀ।
ਆਪਣੇ ਕੋਲੇ ਐ ਨਹੀਂ ਪਤਾ ਵੀ 1.5 ਸਾਲ ਤੋਂ ਹੀ ਸਵਾਈਏ ਬੱਕਰੀ।
ਠੀਕ ਹੈ। ਕਿੰਨੇ ਦੰਦ ਕਰਕੇ ਸਵਾਉਣੇ ਬਾਈ ਜੀ ਜੇ ਸਟਾਰਟਿੰਗ 'ਚ ਪਹਿਲਾਂ ਬੱਕਰੀ?
ਜੇ ਆਪਾਂ ਪਹਿਲਾਂ ਲਵਾਈਏ, ਜੇ ਤਾਂ ਵਧੀਆ ਹਾਈਟ ਹੋ ਜਾਂਦੀ ਹੈ, ਫਿਰ ਤਾਂ ਬਾਈ ਛੇ ਦੰਦ ਤੱਕਰ ਵਗ ਜਾਂਦੀ ਹੈ।
ਠੀਕ ਹੈ ਜੀ।
ਵੀ ਜੇ ਵਧੀਆ ਹਾਈਟ, ਸਾਨੂੰ ਆਪ ਨੂੰ ਪਤਾ ਲੱਗ ਜਾਂਦਾ ਵੀ ਹਾਈਟ ਕਰੀ ਜਾਂਦੀ ਹੈ।
ਠੀਕ ਹੈ ਜੀ।
ਤੇ ਨਹੀਂ ਮੰਨ ਲਾ ਚਾਰ ਤੋਂ ਤਾਂ, ਚਾਰ ਤਾਂ ਹੋਵੇ।
ਠੀਕ ਹੈ ਜੀ।
ਐ ਨਾ ਹੋਵੇ ਦੋ ਲਵਾ ਲੇ।
ਠੀਕ ਹੈ।
ਚਾਰ ਤਾਂ ਹੋਣੀਆਂ ਚਾਹੀਦੀਆਂ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਬਾਈ ਜੀ?
ਅੱਜ ਬਾਈ ਸੱਤ ਕੁ ਬੱਕਰੀਆਂ ਲੈ ਕੇ ਆਏ ਆਪਾਂ।
ਠੀਕ ਹੈ ਜੀ। ਕੱਲੀ ਕੱਲੀ ਕਰਕੇ ਦਿਖਾਈਏ ਬਾਈ ਜੀ?
ਹਾਂ, ਕੱਲੀ ਕੱਲੀ ਕਰਕੇ ਦਿਖਾ ਲੈ।
ਲੈ ਬਾਈ ਜੀ, ਪਹਿਲਾਂ ਕਾਲੀ ਫੜ ਲਓ। ਇਹ ਵੀ ਦੇਖ ਸਕਦੇ ਹੋਗੇ, ਦਿਖਾਉਣੇ ਤੁਹਾਨੂੰ। ਤੇ ਲੈ ਬਈ, ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰਾਵਾਂਗੇ ਤੁਹਾਨੂੰ। ਤੇ ਲਓ ਬਈ, ਨੱਕ ਨਕੌੜਾ ਬਈ ਪੂਰਾ ਵਧੀਆ ਹੈਗਾ ਨਾ ਜੀ?
ਹਾਂ ਬਾਈ।
ਕਿੰਨੇ ਦੰਦ ਆ ਬਾਈ ਜੀ?
ਇਹ ਦੰਦ ਵੀ ਸਹੀ ਹੈ ਬਾਈ ਹਜੇ।
ਦੰਦ ਵੀ ਸਹੀ ਹੈ।
ਹਾਂ, ਇਹ ਸੂਆ ਇੱਕ ਹੀ ਸੂਈ ਹੈ।
ਠੀਕ ਹੈ।
ਤੇ ਇੱਕ ਇਹਦੀ ਆ ਜਿਵੇਂ ਥਣ ਆ, ਇੱਕ ਛੋਟਾ ਹੈਗਾ।
ਠੀਕ ਹੈ ਜੀ।
ਇਹ ਮੰਨ ਲਾ ਜਦੋਂ ਸੂਣ ਵੇਲੇ ਜਮਾ ਇੱਕੋ ਜਿਹਾ ਹੋ ਜੂ, ਹੁਣ ਇਸ ਟਾਈਮ ਥਣ ਵਧੀਆ ਸਹੀ ਚੱਲਦਾ ਹੈ।
ਠੀਕ ਹੈ ਜੀ, ਮਤਲਬ ਕੋਈ ਚੱਕਰ ਨਹੀਂ ਹੈਗਾ ਜੀ।
ਕੋਈ ਚੱਕਰ ਨਹੀਂ, ਹਾਂ, ਹਾਂ।
ਹਾਂ। ਅਗਲਾ ਕਹਿੰਦੇ ਨੇ ਵੀ ਥਣ ਚੜਿਆ ਹੋਇਆ ਨਾ। ਜੈਡ ਬਲੈਕ ਚ ਆ ਗਈ।
ਜੈਡ ਬਲੈਕ ਇਹ ਮਹੀਨੇ 2 ਦੀ ਗੱਭਣ ਆ।
ਚਿੱਟੀਆਂ ਅੱਖਾਂ ਚ ਆ ਗਈ। 2 ਮਹੀਨੇ ਦੀ ਗੱਭਣ ਆ ਗਈ।
ਡੱਬੇ ਬੱਕਰੇ ਤੋਂ ਕ੍ਰਾਸ ਹੋਈ ਹੈ।
ਠੀਕ ਹੈ ਜੀ। ਤੇ ਜੇ ਦੁੱਧ ਦੀ ਗੱਲ ਕਰੀਏ ਬਾਈ ਜੀ, ਕਿੰਨਾ ਕੁ ਦੁੱਧ ਹੁੰਦਾ ਇਹਦੇ ਥੱਲੇ?
ਦੁੱਧ ਹੁੰਦਾ ਹੁਣ ਬਾਈ ਯਾਰ ਬਾਹਰ ਹੀ ਚਰਦੀਆਂ ਆਈਆਂ।
ਠੀਕ ਹੈ ਜੀ।
ਤਕਰੀਬਨ ਹੁਣ ਮੱਸਰ ਮੁੱਸਰ ਦਾ ਕਰਕੇ ਦੁੱਧ ਤਾਂ ਇਹਦੇ ਥੱਲੇ ਮਸਾਂ ਕਿਲੋ ਹੋਊਗਾ।
ਠੀਕ ਹੈ ਜੀ, ਕਿਲੋ ਦੁੱਧ ਹੁੰਦਾ ਗਾ। ਤੇ ਇਹ ਕਿੰਨੇ ਰੁਪਏ ਮੰਗੇ ਬਾਈ ਜੀ?
ਇਹਦਾ ਬਾਈ ਦੇਣ ਲੈਣ 15,000 ਰੁਪਇਆ।
ਦੇਣ ਲੈਣ 15,000।
ਹਾਂ, ਮੰਗਣ ਨੂੰ 20 ਮੰਗ ਲਈਏ, 25, ਉਹਦਾ ਕੋਈ ਫਾਇਦਾ
ਮੌਕੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂ, ਉਹ ਹੋ ਜੂ, ਜਿਵੇਂ ਆਪਾਂ ਕੋਈ ਬੰਦਾ ਵੀਡੀਓ ਤੋਂ ਆਪਾਂ ਨੂੰ ਦੱਸ ਦੇ।
ਠੀਕ ਹੈ ਜੀ।
ਵੀ ਆਪਾਂ ਬਾਈ ਯਾਰ ਵੀਡੀਓ ਤੇ ਆਏ ਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਆਪਾਂ ਮਾਣ ਤਾਣ ਕਰਾਂਗੇ।
ਲੈ ਬਈ, ਅਗਲੀ ਬੱਕਰੀ ਫੜ ਲਓ। ਇਹ ਹੈਗੀ ਨਾਗਰੇ ਕਲਰ ਚ ਨਾ ਬਾਈ?
ਹਾਂ ਵੀਰੇ।
ਲੈ ਬਈ, ਦੇਖ ਸਕਦੇ ਹੋਗੇ। ਤੇ ਹਾਈਟ ਕਿੰਨੀ ਕੁ ਹੋਊ ਬਾਈ ਜੀ ਇਹਦੀ?
ਹਾਈਟ ਬਾਈ ਇਹਦੀ ਹੋਊਗੀ 37 ਦੇ ਕਰੀਬ।
ਠੀਕ ਹੈ ਜੀ।
37, 37।
ਲਓ ਬਾਕੀ ਚੈੱਕ ਕਰ ਸਕਦੇ ਹੋ। ਤੇ ਕੁੰਡੀ ਪੂਛ ਵਾਲੀ ਹੈ ਨਾ ਬਾਈ? ਨੱਕ ਨਕੌੜਾ ਵੀ ਪੂਰਾ ਵਧੀਆ ਹੈਗਾ, ਸਿੰਗ ਸੁੰਗ ਵੀ ਦੇਖ ਸਕਦੇ ਹੋਗੇ। ਤੇ ਲਾਲ ਜਾਂ ਚਿੱਟੀਆਂ ਅੱਖਾਂ ਦਾ ਬਾਈ ਕੋਈ ਮੈਟਰ ਤਾਂ ਨਹੀਂ ਹੈਗਾ?
ਇਹਦਾ ਬਾਈ ਯਾਰ ਦੇਖ, ਕਹਿਣ ਨੂੰ ਅਗਲਾ ਨਵਾਂ ਬੰਦਾ ਤਾਂ ਮੰਨਦਾ ਹੀ ਹੈ।
ਠੀਕ ਹੈ ਜੀ।
ਪਰ ਉਹਦਾ ਕੋਈ ਹੁੰਦਾ ਨਹੀਂ।
ਹੁੰਦਾ ਨਹੀਂ।
ਹਾਂ, ਐ ਨਹੀਂ ਹੋਊਗਾ ਵੀ ਕੋਈ ਇਹਦੇ ਨਿਗਾਹ ਜਾਂ ਕੋਈ ਫਰਕ ਆ ਜਾਂ ਊਂ ਸੁਨੱਖ ਪੁਣੇ ਤੋਂ ਅਗਲਾ ਮੰਨਦਾ ਥੋੜਾ ਘਣਾ।
ਠੀਕ ਹੈ ਜੀ।
ਊਂ ਕੋਈ ਨਹੀਂ, ਅਗਲਾ ਐਂ ਕਹਿੰਦਾ ਖੱਟੀ ਅੱਖ ਦਾ ਵੀ ਖਾਨੀ 1000 ਰੁਪਇਆ ਘੱਟ ਦੇ ਦੂੰ।
ਠੀਕ ਹੈ ਜੀ।
ਬਸ ਇਹੋ ਜਿਹਾ ਫਰਕ ਹੁੰਦਾ, ਹੋਰ ਕੋਈ ਫਰਕ ਨਹੀਂ ਹੁੰਦਾ।
ਠੀਕ ਹੈ ਜੀ। ਕੁਆਲਿਟੀ ਤਾਂ ਕੁਆਲਿਟੀ ਵਿਕਦੀ ਹੈ ਨਾ ਬਾਈ, ਜਿਵੇਂ ਆਪਾਂ ਕਹੀਏ। ਕੰਨ ਕੁੰਨ ਇਹਦੇ ਵੀ ਵਧੀਆ ਨੇਗੇ।
ਹਾਂ, ਓਕੇ ਬਾਈ।
ਕੰਨ ਕੁੰਨ ਦੇ। ਤੇ ਇਹਦਾ ਕੀ ਪ੍ਰਾਈਸ ਰੱਖਿਆ ਬਾਈ?
ਇਹਦਾ ਬਾਈ 18,000 ਰੁਪਏ ਦੀ ਦੇਵਾਂਗੇ।
ਇਹ 18,000 ਰੁਪਏ ਦੀ। ਠੀਕ ਹੈ। ਗੱਭਣ ਆ ਬਾਈ ਜੀ?
ਗੱਭਣ ਆ ਬਾਈ ਇਹ।
ਠੀਕ ਹੈ।
2 ਮਹੀਨਿਆਂ ਤੋਂ ਉੱਪਰ ਆ ਇਹ।
2 ਮਹੀਨੇ ਤੋਂ ਉੱਪਰ ਆ ਗਈ। ਬੱਚਾ ਤਾਂ ਨਹੀਂ ਹੈਗਾ ਨਾਲ ਕੋਈ?
ਨਾ, ਕੋਈ ਬੱਚਾ ਨਹੀਂ। ਧਾਰਾਂ ਤੋਂ ਹਟੀ ਵੀ ਆ। ਐ ਨਹੀਂ ਹੋਊਗਾ ਵੀ ਫੰਡਰ ਨਿਕਲ ਜੂ।
ਠੀਕ ਹੈ ਜੀ, ਗਾਰੰਟੀ ਹੋਊਗੀ ਆਪਾਂ ਜਿਹੜੀ ਗੱਲ ਹੋਊਗੀ।
ਜਿਹੜੀ ਦੀ ਹੈਗੀ ਆ ਉਹਦੀ ਇਹਦੀ ਹੈਗੀ ਆ ਗਾਰੰਟੀ।
ਠੀਕ ਹੈ ਜੀ।
ਹੈਂ?
ਚਲੋ ਬਈ, ਅੱਗੇ ਦਿਖਾਉਣੇ ਤੁਹਾਨੂੰ। ਇਹ ਦੇਖਣ ਨੂੰ ਆ ਜਿਵੇਂ ਆਪਾਂ ਕਹ ਲਈਏ ਨਾ, ਮੂੰਹ ਇਹਦਾ ਜਮਾ ਬੱਕਰੇ ਵਾਂਗੂ ਹੈ ਨਾ ਬਾਈ।
ਹਾਂ।
ਲੈ ਬਾਈ, ਮੋਟਾ ਮੂੰਹ ਹੈਗਾ ਪੂਰਾ, ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋ ਬਈ, ਤੇ ਉੱਚੇ ਮੱਥੇ ਦੀ ਹੈਗੀ। ਤੇ ਵੀ ਦੇਖ ਸਕਦੇ ਹੋ ਬਾਕੀ ਕੁਆਲਿਟੀ।
ਤੇ ਇਹਦਾ ਕੀ ਪ੍ਰਾਈਸ ਬਾਈ?
ਇਹ ਬਾਈ ਦੇ ਦਾਂਗੇ 16,000 ਦੀ, ਇਹਦਾ ਅਜੇ ਪੂਰਾ ਨਹੀਂ ਕਲੀਅਰ।
ਠੀਕ ਹੈ ਜੀ।
ਵੀ ਫੰਡਰ ਆ, ਗੱਭਣ ਊਂ ਬਣੀ ਵੀ ਸੀਗੀ ਇਹ।
ਬਣੀ ਹੋਈ ਸੀਗੀ।
ਲੈ ਕੇ ਆਤੀ ਜੀ ਤੋਂ, ਉਹਨੇ ਐਂ ਕਹੀ ਆ।
ਸਾਈਨਿੰਗ ਸੂਨਿੰਗ ਵਧੀਆ ਨਾ ਬਾਈ ਜੀ ਇਹਦੇ ਵੀ?
ਹਾਂ ਬਾਈ।
ਠੀਕ ਹੈ ਜੀ। ਚਲੋ ਅੱਗੇ ਤੁਹਾਨੂੰ ਉਹ ਦਿਖਾਉਣੇ ਆ, ਲੋਹੇ ਕਲਰ। ਤੇ ਇਹ ਬਾਈ ਜੀ?
ਇਹ ਬਾਈ ਪੱਠ ਹੋਊਗੀ ਚਾਰ ਦੰਦ।
ਠੀਕ ਹੈ ਜੀ। ਤੇ ਚਾਰ ਦੰਦ।
ਚੱਕੇ ਆ ਸੇ ਦੇ ਹਜੇ।
ਸੇ ਅਜੇ ਰੱਖੇ ਰੱਖੇ ਹੀ ਹੈਗੇ।
ਚੱਕੇ ਆ, ਹਾਂ।
ਠੀਕ ਹੈ ਜੀ।
ਤੇ ਥਣ ਇਹਦਾ ਵੀ ਇੱਕ ਛੋਟਾ ਹੈਗਾ।
ਠੀਕ ਹੈ ਜੀ। ਤੇ ਇਹਦਾ ਕੋਈ ਮੈਟਰ ਤਾਂ ਨਹੀਂ ਹੁੰਦਾ ਨਾ ਬਾਈ ਛੇਤੀ, ਕਈਆਂ ਦਾ ਹੁੰਦਾ ਗਾ ਪਰ।
ਬਾਈ, ਨਵਾਂ ਬੰਦਾ ਯਾਰ ਇੱਕ ਇੱਕ ਵਾਰੀ ਤਾਂ ਕਹੂਗਾ ਵੀ ਐਂ ਗੱਲ ਆ। ਜਦੋਂ ਅਗਲੇ ਨੂੰ ਕਹਤਾ ਬਾਈ ਯਾਰ ਵੀ ਜੇ ਕੋਈ ਨੁਕਸ ਹੋਵੇ ਉਹ ਵੀ ਸਾਡਾ।
ਠੀਕ ਹੈ ਜੀ।
ਜਦੋਂ ਅਗਲੇ ਨੂੰ ਪੂਰਾ ਅਸੀਂ ਦੱਸ ਕੇ ਦੇਵਾਂਗੇ।
ਠੀਕ ਹੈ ਜੀ।
ਚਾਹੇ ਅਸੀਂ ਯਾਰ ਬੱਕਰੀ ਪਿੱਛੇ ਤੋਂ ਆਈ ਵੀ ਆ, ਉਹ ਵੀ ਅਗਲੇ ਨਾਲ ਪੂਰੀ ਗੱਲਬਾਤ ਕਰਕੇ ਦੇਵਾਂਗੇ ਬਾਈ ਵੀ ਇਹ ਬੱਕਰੀ ਚਾਹੇ ਪਿੱਛੇ ਤੋਂ ਆਈ ਵੀ ਆ, ਵੀ ਜਿੰਨੀ ਗਾਰੰਟੀ ਸਾਡੀ ਹੈ।
ਠੀਕ ਹੈ ਜੀ। ਤੇ ਇਹਦੇ ਕਿੰਨੇ ਰੁਪਏ ਬਾਈ ਜੀ?
ਇਹਦਾ ਬਾਈ 16,000 ਰੁਪਿਆ।
ਇਹਦਾ ਲੈ ਵੀ 16,000 ਰੁਪਿਆ।
ਹਾਂ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ, ਨੱਕ ਨਕੌੜੇ ਦੀ ਤੇ ਕੰਨਾਂ ਕੁੰਨਾਂ ਦੀ ਪੂਰੀ ਵਧੀਆ ਹੈਗੀ। ਤੇ ਸਿੰਗ ਦੇਖ ਸਕਦੇ ਹੋਗੇ। ਤੇ ਲਓ ਬਈ, ਤੇ ਬੱਕਰੇ ਤਾਂ ਨਹੀਂ ਬਈ ਹੈਗੇ ਆਪਣੇ ਕੋਲੇ?
ਬੱਕਰੇ ਬਰੀਡਰ ਹੈਗਾ ਬਾਈ।
ਠੀਕ ਹੈ ਜੀ, ਆਪਦਾ ਘਰੇ ਹੀ ਰੱਖਿਆ ਹੋਇਆ ਹੈਗਾ?
ਹਾਂ, ਉਹ ਘਰੇ ਰੱਖਿਆ ਹੋਇਆ, ਉਹ ਮਾਲ ਨਾਲ ਵੀ ਨਹੀਂ ਭੇਜਦੇ।
ਠੀਕ ਹੈ ਜੀ।
ਹਾਂ, ਘਰੇ ਰੱਖਿਆ ਹੋਇਆ ਹੈਗਾ।
ਠੀਕ ਹੈ, ਮਾਲ ਨਾਲ ਵੀ ਨਹੀਂ ਭੇਜਦੇ ਹੈਗੇ।
ਹਾਂ, ਹਾਂ, ਹਾਂ। ਕਿਉਂ ਮਾਲ ਨਾਲ ਵੀਰੇ ਪੱਠਾਂ ਹੁੰਦੀਆਂ ਨਾ ਛੋਟੀਆਂ, ਕਈ ਵਾਰੀ ਲੱਗਣ ਲੁੱਗ ਜੇ ਪੱਠ, ਫਿਰ ਕੇ ਔਖਾ ਗਾ।
ਠੀਕ ਹੈ, ਜਿਵੇਂ ਤੁਸੀਂ ਪਹਿਲਾਂ ਆਖਿਆ ਸੀ ਨਾ ਛੇ ਜਾਂ ਚਾਰ ਜਾਂ ਛੇ ਦੰਦ ਕਰਾ ਕੇ।
ਹਾਂ, ਦੰਦ, ਹਾਂ, ਕਿਉਂ ਆਏਂ ਨਾ ਫਿਰ ਪੱਠ ਤੈਨੂੰ ਪਤਾ ਬਣਦੀ ਔਖੀ ਆ।
ਠੀਕ ਹੈ ਜੀ।
ਗਲ ਜੇ ਫਿਰ ਜਿਹੜੀ ਪਹਿਲਾਂ ਵਾਲੀ ਮਿਹਨਤ ਹੁੰਦੀ ਉਹ ਵੀ ਐਵੇਂ ਹਾਂ।
ਉਹ ਵੀ ਐਵੇਂ ਜਾਂਦੀ ਹੈਗੀ। ਠੀਕ ਹੈ ਜੀ।
ਬੱਕਰਾ ਅੱਡ ਹੀ ਹੁੰਦਾ ਗਾ।
ਠੀਕ ਹੈ ਜੀ। ਹਾਂ। ਤੇ ਇਹ ਕਿੰਨੇ ਦੰਦ ਆ ਬਾਈ ਜੀ?
ਇਹ ਦੰਦ ਬਾਈ ਅੱਠ ਆ ਪੂਰੀ ਫਰੈਸ਼।
ਇਹ ਅੱਠ ਦੰਦ ਹੋ ਗਈ ਫਰੈਸ਼।
ਹਾਂ।
ਨਵੇਂ ਦੰਦ ਆ ਗਏ ਨੇ।
ਹਾਂ, ਚੱਕੀ ਜਾਣੇ ਮੰਨ ਲਾ ਵੀ ਅੱਠ।
ਠੀਕ ਹੈ ਜੀ।
ਇਹ ਪਹਿਲਾਂ ਇੱਕ ਸੂਆ ਸੂਈ ਵੀ ਆ। ਇਹ ਬੱਕਰੀਆਂ ਆਪਣੇ ਕੋਲੇ ਜਿਵੇਂ ਲਿਆਂਦੀਆਂ, ਵੇਚ ਲਈਆਂ ਆਪਾਂ।
ਠੀਕ ਹੈ, ਇਹ ਲਿਆਂਦੀਆਂ, ਠੀਕ ਹੈ। ਜਿਹੜੇ ਘਰ ਵਾਲੀਆਂ ਨੇ ਉਹ ਵੀਡੀਓ ਪਾ ਦੋਗੇ ਨਾ ਅਗਲੇ ਨੂੰ, ਜੇ ਕਿਸੇ ਨੇ ਲੈਣੀ ਹੋਣ।
ਹਾਂ, ਉਹ ਆਪਾਂ ਵੀਡੀਓ ਤੇ ਮੰਨ ਲਾ ਆਏ ਆ ਨਾ। ਉਹ ਬੱਕਰੀਆਂ ਕਈ ਵਾਰ ਹੁਣ ਕੋਈ ਸੂਈ ਵੀ ਆ, ਕਿਸੇ ਮਗਰ ਬੱਚਾ ਹੈਗਾ, ਉਹ ਆਪਾਂ ਫਿਰ ਇੱਥੋਂ ਫੇਰ ਮੋੜ ਕੇ ਲੈ ਜਾਈਏ, ਫੇਰ ਐਂ ਔਖਾ ਹੋ ਜਾਂਦਾ ਨਾ।
ਠੀਕ ਹੈ ਜੀ।
ਹਾਂ।
ਤੇ ਜਿਹੜੇ ਵੀ ਘਰੇ ਰੱਖੇ ਨੇ ਉਹਨਾਂ ਨੂੰ ਕੀ ਕੀ ਪਾਉਣੇ ਬਾਈ ਜੀ ਬੱਕਰੀਆਂ ਨੂੰ?
ਬਾਈ ਜ਼ਿਆਦਾਤਰ ਤਾਂ ਅਸੀਂ ਮੌਸਮ ਦੇ ਹਿਸਾਬ ਨਾਲ ਨੀਰੇ ਹੁੰਦੇ ਆ।
ਠੀਕ ਹੈ।
ਮੂੰਗੀ ਦਾ, ਗਵਾਰੇ ਦਾ।
ਠੀਕ ਹੈ ਜੀ।
ਉਹ ਮੌਸਮ ਦੇ ਹਿਸਾਬ ਨਾਲ ਹੀ ਪਾਉਂਦੇ ਆ, ਇਹ ਨਹੀਂ ਵੀ ਜੇ ਆਪਾਂ ਹੁਣ ਪਾ ਦਈਏ, ਹੁਣ ਤਾਂ ਕੀ ਕਹਿਣਾ, ਜੇ ਆਪਾਂ ਨੂੰ ਕਿਤੇ ਮੌਸਮ ਖਰਾਬ ਆ ਤਾਂ ਪਾ ਦਈਏ, ਤੇ ਨਹੀਂ ਪਾਉਂਦੇ ਨਹੀਂ ਹੁਣ।
ਠੀਕ ਹੈ ਜੀ।
ਸਿਆਲਾਂ 'ਚ ਪਾਉਂਦੇ ਨੀਰਾ।
ਇਹਦੇ ਕਿੰਨੇ ਰੁਪਏ ਬਾਈ ਜੀ?
ਇਹਦਾ ਵੀਰੇ 16,000 ਰੁਪਿਆ, 3 ਮਹੀਨਿਆਂ ਦੀ ਗੱਭਣ ਆ ਇਹ।
3 ਮਹੀਨੇ ਦੀ ਗੱਭਣ ਆ ਗਈ।
ਹਾਂ।
ਠੀਕ ਹੈ, ਗਾਰੰਟੀ ਦੀ ਬਾਈ ਜੀ?
ਗਾਰੰਟੀ ਬਾਈ, ਇਹ ਤਾਂ ਪਾਸ ਚ ਆ ਨਾ, ਇਹਦਾ ਕੋਈ ਚੱਕਰ ਹੀ ਨਹੀਂ ਇਹਦਾ।
ਠੀਕ ਆ ਬਾਈ।
ਵੇਖਣ ਵਾਲੇ ਨੂੰ ਪਤਾ ਲੱਗੂ।
ਠੀਕ ਹੈ ਬਾਈ, ਵੇਖਣ ਵਾਲੇ ਨੂੰ ਵੀ ਪਤਾ ਲੱਗੇ। ਤੇ ਹੋਰ ਇੱਕ ਹੋਰ ਦਿਖਾ ਦਿਓ ਬਾਈ ਜੀ।
ਆ ਜਾ।
ਲੈ ਵੀ ਦਿਖਾਉਣੇ ਤੁਹਾਨੂੰ। ਲਹਿਰਾ ਬੇਗਾ, LehraDhoorkot ਮੰਡੀ 'ਚ ਖੜੇ ਸੀ ਆਪਾਂ ਤੇ ਪਹਿਲੀ ਮੰਡੀ ਸੀ ਬਾਈ ਜੀ, ਤੇ ਬਾਈਆਂ ਬੱਕਰੀ ਲੈ ਕੇ ਆਏ। ਤੇ ਲੋ ਬਾਈ ਜੀ, ਇਹ ਵੀ ਆ ਗਈ।
ਲੈ ਵੀ ਤੋਰ ਕੇ ਦਿਖਾ ਦੇ। ਥਣ ਲੇਵਾ ਇਹਦੀ ਵੀ ਵਧੀਆ ਨਾ ਬਾਈ ਜੀ?
ਹਾਂਜੀ ਬਾਈ।
ਠੀਕ ਹੈ ਜੀ, ਲਓ ਬਾਕੀ ਦੇਖ ਸਕਦੇ ਹੋ। ਤੇ ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋਗੇ। ਤੇ ਕਿੰਨੇ ਦੰਦ ਆ ਬਾਈ ਜੀ ਇਹ?
ਇਹ ਵੀ ਦੰਦ ਫਰੈਸ਼ ਆ ਬਾਈ, ਅੱਠ।
ਇਹ ਵੀ ਫਰੈਸ਼ ਦੰਦ ਆ ਗਏ।
ਹਾਂ।
ਤੇ ਗੱਭਣ ਵਗੈਰਾ ਬਾਈ ਜੀ?
ਗੱਭਣ ਬਾਈ ਹੈਗੀ ਇਹ 2 ਮਹੀਨਿਆਂ ਤੋਂ ਉੱਪਰ ਆ।
2 ਮਹੀਨਿਆਂ ਤੋਂ ਉੱਪਰ। ਸਾਰੀਆਂ ਮੰਨ ਕੇ ਚੱਲੋ। ਕਿੰਨਵੇਂ ਮਹੀਨੇ 'ਚ ਜਾ ਕੇ ਬਾਈ ਜੀ ਤੁਸੀਂ ਬੱਕਰੀਆਂ ਲਵਾਉਣੇ ਹੋ, ਜੇ ਲਾ ਕੇ ਚੱਲੀਏ?
ਬਾਈ ਜ਼ਿਆਦਾਤਰ ਤਾਂ ਅਸੀਂ ਐਂ ਕਿਤੇ ਬਾਹਲਾ ਵੇਖਦੇ ਨਹੀਂ, ਊਂ ਅਸੀਂ ਵੇਖ ਲੈਂਦੇ ਵੀ ਇਹ ਜ਼ਿਆਦਾਤਰ ਸਿਆਲ ਵਾਲੇ ਜਦੋਂ ਹੋਣਾ ਮੰਨ ਲਾ ਹਾਂ, ਹੁਣ ਜੇ ਮੰਨ ਲਾ ਪਹਿਲੇ 'ਚ ਜਾਂ 12ਵੇਂ 'ਚ ਆ ਕੇ ਸੂਗੀ, ਉਹ ਬੱਕਰੀ ਅਸੀਂ ਵੇਖ ਲੈਂਦੇ ਆ।
ਜਿਵੇਂ ਬੱਚਾ ਪਾਲਣਾ ਸਹੀ ਰਹਿੰਦਾ ਗਾ। ਠੀਕ ਹੈ ਜੀ।
ਉਹ ਜਿਵੇਂ ਹੁਣ ਸਾਡੇ ਕੋਲੇ ਆ ਗਈ ਬੱਕਰੀ ਵੀ ਸੂਣ ਵਾਲੀ, ਉਹਦਾ ਤਾਂ ਆਪਾਂ ਕੀ ਕਹਿ ਸਕਦੇ ਹਾਂ, ਜਿਵੇਂ ਸਾਡੀਆਂ ਆਪਦੀਆਂ ਬੱਕਰੀਆਂ ਘਰ ਦੀਆਂ, ਉਹ ਅਸੀਂ ਵੇਖ ਕੇ ਲਵਾਉਂਦੇ ਆ।
ਠੀਕ ਹੈ ਜੀ।
ਜਿਵੇਂ ਪਹਿਲਾ ਮਹੀਨਾ ਹੋ ਗਿਆ, 12ਵਾਂ ਹੋ ਗਿਆ।
ਠੀਕ ਹੈ ਜੀ।
ਵੀ ਉਦੋਂ ਨਾ ਸੂਣ। ਠੀਕ ਉਦੋਂ ਬਾਹਲੀ ਠੰਡ ਹੁੰਦੀ ਹੈ।
ਠੀਕ ਹੈ, ਫਿਰ ਉਦੋਂ ਪਾਲਣੀਆਂ ਵੀ ਔਖੇ ਨੇ ਤੇ ਸਾਂਭ ਸੰਭਾਈ ਜ਼ਿਆਦਾ ਔਖੀ ਹੋ ਜਾਂਦੀ।
ਕਿਉਂ ਰਾਤ ਰੂਤ ਨੂੰ ਕਈ ਵਾਰ ਬਈ ਬੱਕਰੀ ਸੂ ਪਏ, ਫਿਰ ਔਖਾ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਹਾਂ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਮੋਬਾਈਲ ਆਪਣਾ ਨੰਬਰ ਬਾਈ 9814448976।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਬਾਈ ਜੀ?
ਇਹਦਾ ਪ੍ਰਾਈਸ ਬਾਈ 18,000 ਰੁਪਏ ਦੀ ਇਹ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲੈ ਬਾਈ ਜੀ, ਜੇ ਇਕੱਠੀਆਂ ਇਕੱਠੀਆਂ ਖਰੀਦਣੀਆਂ ਹੋਣ ਤਾਂ ਉਹ
ਆਪਾਂ ਹੋ ਜਾ ਫਿਰ ਕੋਈ ਗੱਲ ਨਹੀਂ, ਹੋ ਜਾ ਭਾਅ ਹੋ ਜਾਊਗਾ।
ਠੀਕ ਹੈ, ਇਕੱਠੀਆਂ ਤੇ
ਨਫੇ ਨਾਲ ਵੇਚਣੀ ਹੁੰਦੀ ਆਪਾਂ ਨੂੰ ਤਾਂ, ਜੇ ਆਪਾਂ ਨੂੰ 1500 ਬਣਦਾ ਗਾ, ਆਪਾਂ ਬੱਕਰੀ ਫੜਾ ਦਿੰਦੇ ਹਾਂ।
ਠੀਕ ਹੈ ਬਾਈ।
ਉਹ ਅੱਜ ਆਪਾਂ ਨੂੰ ਇਕੱਠੀਆਂ ਵਿਕਦੀਆਂ, ਆਪਾਂ ਨੂੰ ਪਤਾ ਵੀ ਇਹ 1500 ਬਣਦਾ ਬੱਕਰੀ ਮਗਰ, ਤਾਂ ਸਾਰੀਆਂ ਫੜਾ ਦਿੰਦੇ ਆ।
ਠੀਕ ਹੈ ਜੀ। ਤੇ ਪਿੰਡ ਹੈਗਾ ਆਪਣਾ ਬਾਈ ਜੀ?
ਮਹਾਰਾਜ ਬਾਈ।
ਮਹਾਰਾਜ। ਤੇ ਲੈ ਬਾਈ ਜੀ, ਮਹਾਰਾਜ
ਨਾਲ ਆਪਣਾ ਕੰਮ ਹੈਗਾ ਬਾਈ ਸਲੂਨ ਦਾ।
ਠੀਕ ਹੈ ਜੀ।
ਤੇ ਆਪਣਾ ਆਪਦਾ ਬੰਦਾ ਮੇਰਾ ਭਾਈ ਹੈ ਛੋਟਾ, ਬੱਕਰੀਆਂ ਚ ਆ।
ਠੀਕ ਹੈ।
ਉਹਦੀ ਲਾਈਨ ਹੀ ਮੰਨ ਲਾ ਉਹ ਆ। ਤੇ ਮੇਰਾ ਤਾਂ ਸਲੂਨ ਆ, ਮੈਂ ਤਾਂ ਜਿਵੇਂ ਮੰਡੀ ਤੇ ਆ ਜਾਂਦਾ ਹੁੰਦਾ।
ਠੀਕ ਹੈ ਜੀ।
ਤੇ ਜੇ ਕੋਈ ਘਰੇ ਆ ਜਾਏ ਤੇ ਜਾਂ ਮੈਨੂੰ ਬੁਲਾ ਲੈਂਦਾ ਸੌਦਾ ਸੂਦਾ, ਕਈ ਵਾਰ ਬਾਹਰ ਵੀ ਹੋ ਜਾਂਦੇ ਆ, ਨਹਿਰ ਨੂਰ ਤੇ ਆ ਜਾਂਦੇ ਆ ਬੰਦੇ।
ਠੀਕ ਹੈ ਜੀ।
ਵੇਚ ਦਿੰਦੇ ਆਪਾਂ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਸ਼ੁਕਰੀਆ, ਮਿਹਰਬਾਨੀ ਬਾਈ ਤੁਹਾਡੀ ਬਹੁਤ ਬਹੁਤ।